ਲਓ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਸ਼ਹੀਦੀ ਦਿਹਾੜਾ ਚੱਲ ਰਿਹਾ। ਸ਼ਹੀਦੀ ਦਿਹਾੜੇ ਦਾ ਕਰਕੇ ਸੇਵਾਦਾਰ, ਸੇਵਕ, ਸ਼ਰਧਾਲੂ ਸਾਰੇ ਜਾ ਰਹੇ ਨੇ ਫਤਿਹਗੜ੍ਹ ਸਾਹਿਬ। ਸਰਹਿੰਦ ਠੰਡੇ ਬੁਰਜ ਆ ਜਿੱਥੇ, ਉੱਥੇ ਸਰਹਿੰਦ ਕਹਿੰਦੇ ਆ ਉਹਨੂੰ, ਅਤੇ ਜਿਹਦਾ ਨਾਂ ਹੁਣ ਫਤਿਹਗੜ੍ਹ ਸਾਹਿਬ ਰੱਖਿਆ ਗਿਆ, ਹੁਣ ਉਹਨੂੰ ਫਤਿਹਗੜ੍ਹ ਸਾਹਿਬ ਕਹਿੰਦੇ ਆ। ਠੰਡਾ ਬੁਰਜ ਵੀ ਉੱਥੇ ਹੀ ਹੈ, ਸਰਹਿੰਦ ਵੀ ਕਹਿ ਦਿੰਦੇ ਨੇ, ਨਾਲ ਨਾਲ ਹੈ। ਅਤੇ ਸੰਗਤਾਂ ਜਾ ਰਹੀਆਂ ਨੇ। ਇਹ ਪਿੰਡ ਦੇਸੂ ਮਲਕਾਣਾ ਤੋਂ ਆਈ ਹੈ ਸੰਗਤ ਅਤੇ ਹੁਣ ਸਾਰੇ ਪਿੰਡਾਂ 'ਚ ਜਾਂਦੇ ਹੈ। ਮੇਰੇ ਪਿੰਡ ਜੱਜਲ ਤੋਂ ਪੰਜ ਟਰਾਲੀਆਂ ਹਰ ਵਾਰੀ ਜਾਂਦੀਆਂ ਅਤੇ ਹੁਣ ਸੇਵਾਦਾਰ ਟਰਾਲੀਆਂ ਤਿਆਰ ਕਰੀ ਜਾਂਦੇ, ਸਾਡੇ ਵੀ ਤੁਰਨਾ ਉਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ। ਅਤੇ ਅੱਜ ਤੇਈ ਤਰੀਕ ਹੈ, ਨੌ ਪੋਹ ਹੈ ਅਤੇ ਇੱਥੇ ਲੰਗਰ ਚੱਲ ਰਿਹਾ ਦੁੱਧ ਦਾ। ਇਹ ਇੱਥੇ ਚੱਲ ਰਿਹਾ ਤਲਵੰਡੀ ਤੋਂ ਰਾਮਾ ਰੋਡ 'ਤੇ। ਬਾਬਾ ਜੀ ਨੇ ਲੰਗਰ ਲਾਇਆ ਹੋਇਆ ਨਿਹੰਗ ਸਿੰਘਾਂ ਨੇ, ਅਤੇ ਸਾਰਿਆਂ ਨੂੰ, ਸ਼ਰਧਾਲੂਆਂ ਨੂੰ, ਕੋਈ ਗੱਡੀਆਂ 'ਤੇ ਜਾਂਦੇ ਆ, ਮੋਟਰਸਾਈਕਲਾਂ 'ਤੇ, ਕਾਰਾਂ 'ਤੇ ਜਾਂਦੇ ਆ, ਰੋਕ ਰੋਕ ਸਾਰਿਆਂ ਨੂੰ ਦੁੱਧ ਪਿਆ। ਇਹ ਬਾਬਾ ਜੀ ਆਪਣਾ ਲੰਗਰ ਜਿਹੜਾ ਚਲਾ ਰਿਹਾ ਦੁੱਧ ਦਾ ਤੁਸੀਂ ਚਲਾਇਆ, ਇਹ ਕਦੋਂ ਤੋਂ ਸ਼ੁਰੂ ਕਰਿਆ ਇਹ?
ਹਾਂਜੀ ਹਾਂਜੀ, ਮਹਾਰਾਜ ਅੱਜ ਦੇ ਡੇਟ 'ਚ ਸ਼ੁਰੂ ਕੀਤਾ ਜੀ ਮਹਾਰਾਜ।
ਅੱਜ ਮੈਂ ਤੇਈ ਤਰੀਕ ਤੋਂ।
ਹਾਂਜੀ ਹਾਂਜੀ, ਅਠਾਈ ਤਰੀਕ ਤੱਕ ਮਹਾਰਾਜ ਸ਼ਹੀਦੀ ਦਿਹਾੜੇ ਜਿੰਨੇ ਚਿਰ ਚੱਲਣੇ ਆ, ਉਸ ਦਿਨ ਆਪਾਂ ਸਮੁੰਦਰ ਦਾ ਪਹਿਰਾ ਇੱਥੇ ਰੱਖਣਾ ਜੀ। ਆਉਂਦੀ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ ਜਾਂ ਆਉਂਦੀ ਹੈ ਉੱਧਰੋਂ, ਉਹਨਾਂ ਨੂੰ ਸਮੁੰਦਰ ਦਾ ਤਿਆਰ ਬਰ ਤਿਆਰ ਚੌਵੀ ਘੰਟੇ ਇੱਥੇ ਪਹਿਰਾ ਰਹਿਣਾ।
ਹਾਂਜੀ, ਇਹ ਆਪਣਾ ਨਾ ਆਪਣਾ ਦੁੱਧ ਕਹਿੰਦੇ ਆ, ਮਿਲਕ ਵੀ ਕਹਿੰਦੇ ਆਪਣਾ, ਇਹ ਸਮੁੰਦਰ ਸਾਹਿਬ ਕਹਿੰਦੇ ਆ, ਸਮੁੰਦਰ ਕਹਿੰਦੇ ਆ ਦੁੱਧ ਨੂੰ।
ਹਾਂਜੀ ਮਹਾਰਾਜ। ਹਾਂਜੀ, ਸਮੁੰਦਰ। ਹਾਂਜੀ
ਤੇ ਬਾਬਾ ਨਾ ਹੁਣ ਤੈਨੂੰ ਪਤਾ ਮਸ਼ਹੂਰ ਆ ਬਾਬੇ ਇਹ ਵੀ ਨਿਹੰਗ ਸਿੰਘ, ਇਹਦਾ ਸਾਦਾ ਨਿਹੰਗੂ ਨਹੀਂ ਕਿਹਾ ਜਾਂਦਾ ਇਹਨਾਂ ਨੂੰ, ਕੱਚਾ ਨਾਂ ਤਾਂ ਗੁਰਸ਼ਰਨ ਸਿੰਘ ਨਾਂ ਤਾਂ ਬਾਬੇ ਦਾ, ਤੇ ਤਾਂ ਕਰਕੇ ਸੇਵਾ ਤੇ ਲੱਗੇ ਹੋਏ ਆ।
ਹਾਂਜੀ ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ। ਹਾਂ ਜੀ, ਦੁੱਧ ਲੈ ਕੇ
ਤੇ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਥੇ ਇਹਨਾਂ ਨੇ ਲੰਗਰ ਲਾਇਆ। ਜਿਹੜਾ ਆ ਸੀ ਨਾ ਆਪਣਾ ਸੂਆ, ਜਿਹੜਾ ਨਹਿਰ ਵੱਜਦੀ ਆ, ਤਲਵੰਡੀ ਤੋਂ ਰਾਮਾ ਰੋਡ ਆ, ਇਹ ਬਿਲਕੁਲ ਸੂਏ ਦੇ ਉੱਪਰ ਹੈ।
ਦੇਖੋ ਜੀ, ਆਹ ਮੁੰਡਾ ਦੁੱਧ ਲੈ ਕੇ ਆਇਆ ਬਾਬਾ ਜੀ, ਆਹ ਚੰਗੀ ਦੁੱਧ ਲੈ ਕੇ।
ਇੱਧਰ ਰਾਮਾ
ਕਿਹੜਾ ਮੁੰਡਾ ਬਾਈ ਤੇਰਾ? ਕਣਕਵਾਲ ਤੋਂ ਦੁੱਧ ਲੈ ਕੇ ਆਇਆ। ਦੇਖੋ ਜੀ ਸੇਵਾ ਜੀ।
ਆ ਕਣਕ ਵਾਲਾ ਪਿੰਡ ਤੋਂ ਭਰਾ ਆਪਣੇ ਦੁੱਧ ਲੈ ਕੇ ਆਏ ਆ। ਉਹ ਬਾਈ ਉਹ ਲੈ ਕੇ ਆਇਆ ਦੁੱਧ, ਆ ਬਾਈ ਲੈ ਕੇ ਆਇਆ।
ਆ ਵੀਰਾ, ਆ ਬਾਈ
ਹਾਂਜੀ, ਹੁਣ ਠੰਡ ਜਿਹਨੂੰ ਸੁਬਾਹ ਦਾ ਫੋਨ ਕਰੇ, ਰਾਤ ਦੀ ਡਿਊਟੀ ਲੱਗੀ ਹੋਈ ਜੀ।
ਇਹ ਕਣਕਵਾਲ ਤੋਂ ਦੁੱਧ ਲੈ ਕੇ ਆਇਆ, ਪਿੰਡ ਰਾਮਾ ਮੰਡੀ ਦੇ ਨਾਲ ਫੁੱਲੋ ਖਾਰੀ ਪਿੰਡ ਹੈ, ਰਿਫਾਈਨਰੀ ਦੇ ਬਿਲਕੁਲ ਨਾਲ ਕਣਕਵਾਲ, ਉੱਥੋਂ ਦੁੱਧ ਦੀ ਸੇਵਾ ਲਈ ਆਇਆ ਭਰਾ। ਇਹ ਵੀਡੀਓ ਤਾਂ ਬਣਾ ਰਹੇ ਆ ਵੀ ਨੇੜੇ ਵਾਲੇ ਲੋਕਾਂ ਨੂੰ ਪਤਾ ਲੱਗ ਜੇ, ਦੂਰੋਂ ਨੇੜੇ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ, ਉੱਥੇ ਦੁੱਧ ਦਾ ਲੰਗਰ ਲਾਓ, ਕੋਈ ਵੀ ਲੰਗਰ ਲਾ ਸਕਦੇ ਹੋ। ਦੁੱਧ ਦਾ ਲੰਗਰ ਇਹ ਤਾਂ ਲਾਇਆ ਜਾਂਦਾ ਜਦੋਂ ਛੱਬੀ ਤਰੀਕ ਸੀ, ਬਾਰਾਂ ਪੋਹ ਸੀ, ਬਾਬਾ ਮੋਤੀ ਮਹਿਰਾ ਜੀ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਆਉਣ ਗਏ ਸੀ, ਅਤੇ ਤਾਂ ਕਰਕੇ ਇਹ ਚੱਲਣ ਲੱਗ ਗਿਆ ਦੁੱਧ ਦਾ ਲੰਗਰ। ਅਤੇ ਜਦੋਂ ਜਾਓਗੇ ਉੱਥੇ ਮੋਤੀ ਮਹਿਰਾ ਜੀ ਦੇ ਗੁਰਦੁਆਰੇ ਦੇ ਵਿੱਚ, ਉੱਥੇ ਜਾ ਕੇ ਦਰਸ਼ਨ ਕਰਿਓ ਗਲਾਸਾਂ ਦੇ, ਜਿਹੜੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ ਮੋਤੀ ਮਹਿਰਾ ਜੀ ਨੇ। ਅਤੇ ਬਾਕੀ ਆਹ ਤੁਹਾਨੂੰ ਦਿਖਾਤਾ ਮੈਂ ਬੋਰਡ 'ਤੇ ਨਿਸ਼ਾਨੀ ਪੂਰੀ।
ਤੇ ਜਿਹੜਾ ਸ਼ਹੀਦੀ ਦਿਹਾੜਾ ਚੱਲਦਾ, ਵੀਹ ਤਰੀਕ ਸੀ ਉਦੋਂ, ਛੇ ਪੋਹ ਤੋਂ ਚੱਲਿਆ ਇਹ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਤੇ ਸੱਤ ਪੋਹ ਸੀ ਇੱਕੀ ਤਰੀਕ ਜਦੋਂ ਫਿਰ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਸੀਗਾ। ਆਸਾਂ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਤੇ ਪੋਹ ਦੀ ਰਾਤ ਨੂੰ ਨਦੀ ਤੇ ਵਿਛੋੜਾ ਪਿਆ ਸੀ। ਇਹ ਪਰਿਵਾਰ ਇਹਦਾ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਸੀ ਤੇ ਰਾਤ ਨੂੰ ਮਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮੇ ਦੀ ਮਾਸ਼ਕੀ ਝੌਂਪੜੀ ਦੇ ਵਿੱਚ ਰਹੇ ਸੀ। ਤੇ ਅੱਠ ਪੋਹ ਵਾਲੇ ਦਿਨ, ਇਹ ਬਾਈ ਤਰੀਕ ਸੀਗੀ, ਉਹਦੇ ਚਮਕੌਰ ਦੀ ਜੰਗ ਜੰਗ ਦੀ ਗੜੀ ਵਿੱਚ ਦੋਨੋਂ ਵੱਡੇ ਦੋਨੋਂ ਸਾਹਿਬਜ਼ਾਦੇ ਜਿਹੜੇ ਸੀਗੇ ਤੇ ਚੌਂਤੀ ਸਿੰਘ ਸ਼ਹੀਦ ਹੋ ਗਏ ਸੀਗੇ। ਤੇ ਪੋਹ ਦੀ ਰਾਤ ਨੂੰ ਇਹ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਗੰਗੂ ਬ੍ਰਾਹਮਣ ਦੇ ਘਰ ਰਹੇ ਸੀ। ਤੇ ਅੱਜ ਨੌ ਪੋਹ ਹੈ, ਤੇਈ ਤਰੀਕ ਅੱਜ। ਤੇ ਮਾਤਾ ਗੁਜਰੀ ਜੀ ਮੋਰਿੰਡੇ ਮੋਰਿੰਡੇ ਰਹੇ ਸੀਗੇ ਇਹ ਸਾਹਿਬਜ਼ਾਦਿਆਂ ਨਾਲ। ਤੇ ਕੱਲ੍ਹ ਨੂੰ ਦਸ ਪੋਹ ਹੈ, ਚੌਵੀ ਤਰੀਕ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਸਰਹੰਦ 'ਚ ਠੰਡੇ ਬੁਰਜ ਦੇ ਵਿੱਚ ਰਹੇ ਸੀ।